ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਰਨੈਲ YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਅਸੀਂ ਪਹੁੰਚੇ ਹਾਂ ਜਗਰਾਉਂ ਮੰਡੀ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਅੱਗੇ ਸ਼ੇਅਰ ਜ਼ਰੂਰ ਕਰਿਓ, ਕਿਸੇ ਕਿਸਾਨ ਵੀਰ ਦਾ ਫਾਇਦਾ ਹੋ ਸਕੇ। ਜਗਰਾਉਂ ਮੰਡੀ ਦੇ ਵਿੱਚ ਟੌਪ ਟੌਪ ਕੁਆਲਿਟੀ ਦੀਆਂ ਗਊਆਂ ਆਈਆਂ ਨੇ। ਆਪਾਂ ਹੁਣ ਬਾਈਆਂ ਜੀ ਨਾਲ ਰੇਟ ਤੇ ਦੁੱਧ ਬਾਰੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕਿਹੜਾ ਪਿੰਡ ਹੈ ਜੀ?
ਆਪਣਾ ਨਾਭਾ ਜੀ, ਜ਼ਿਲ੍ਹਾ ਪਟਿਆਲਾ ਜੀ।
ਠੀਕ ਹੈ ਬਾਈ ਜੀ, ਬੈੜੀ ਬਾਰੇ ਦੱਸੋ ਜੀ, ਕਿਵੇਂ ਸੂਈ ਜੀ ਇਹ?
ਲੋਨ ਬੱਸੀ ਹੈ ਜੀ, ਦੋ ਦੰਦ ਬੱਸੀ ਹੈ ਜੀ।
ਠੀਕ ਹੈ ਜੀ।
ਪੈਂਤੀ ਲੀਟਰ ਤਿਆਰ ਹੈ ਜੀ।
ਪੈਂਤੀ?
ਦੋ ਦੋ ਦਿਨ ਦੀ ਸੂਈ ਵੀ ਹੈ ਜੀ।
ਦੋ ਦਿਨ ਦੀ ਬੋਲਾ ਹੀ ਹਾਲ ਤਾਂ।
ਹਾਂ, ਬੋਲਾ ਜੀ।
ਬੱਚਾ ਕੀ ਹੈ ਜੀ ਥੱਲੇ?
ਬੱਸੀ ਜੀ।
ਫੀਮੇਲ ਕਾਫ ਹੈ ਜੀ, ਤੁਸੀਂ ਦੇਖ ਸਕਦੇ ਹੋ ਜੀ। ਤੇ ਬਾਈ ਦਾ ਵਪਾਰ ਦਾ ਕੰਮ ਹੈ ਜੀ। ਇਹ ਬੈੜੀਆਂ ਸਾਰੀਆਂ ਬਾਈ ਦੀਆਂ ਨੇ, ਤੁਸੀਂ ਦੇਖ ਸਕਦੇ ਹੋ। ਆ ਦੇਖੋ ਜੀ, ਪੰਜ ਬੈੜੀਆਂ ਨੇ।
ਇੱਕ ਗੱਭਣਾ ਜੀ, ਬਾਕੀ ਸੂਈ ਹੋਈ ਹੈ।
ਠੀਕ ਹੈ ਬਾਈ, ਖੋਲ ਕੇ ਚਲਾਓ ਜੀ ਇਹਨੂੰ। ਆ ਦੇਖੋ ਜੀ, ਕ੍ਰਾਸ ਬਰੀਡ ਦੇ ਵਿੱਚ ਹੈ। ਫੇਸ ਕੁਆਲਿਟੀ ਦੇਖੋ ਜੀ।
ਇੱਧਰ।
ਦੇਖੋ ਜੀ, ਕੱਦ ਕਾਠ ਵਧੀਆ ਜੀ, ਪਿੱਠ ਪੂੜੇ ਦੀ ਸਾਫ਼ ਹੈ। ਚੱਡਾ ਦੇਖੋ ਜੀ, ਮੋੜ ਲਿਓ ਜੀ। ਚੱਡੇ ਪੱਲੇ ਦੀ ਸਾਫ਼ ਹੈ। ਆ ਦੇਖ ਸਕਦੇ ਹੋ ਜੀ, ਤੁਰਿਆ ਨਹੀਂ ਜਾਂਦਾ ਜੀ, ਫੁੱਟਬਾਲ ਵਾਂਗ ਚੱਡਾ ਬਾਹਰ ਆਇਆ ਪਿਆ ਜੀ। ਥਣ ਦੇਖੋ ਜੀ, ਕੱਲਾ ਕੱਲਾ ਥਣ ਹੈ ਜੀ, ਚਾਰੇ ਥਣ ਨਿਖੜਵੇਂ ਨੇ ਜੀ।
ਠੰਡੀ ਸੀਲ ਹੈ ਜੀ।
ਠੀਕ ਹੈ ਜੀ, ਠੰਡੀ ਸੀਲ ਹੈ। ਬਾਈ ਜੀ, ਮੁੱਲ ਕੀ ਕਰਦੇ ਹੋ ਇਹਦਾ?
ਮੁੱਲ ਇੱਕ ਸੱਠ ਹੈ ਜੀ।
ਦੇਣੀ ਕਿੱਥੇ ਤੱਕ ਹੈ ਜੀ?
ਪੰਜ ਦਸ ਹਜ਼ਾਰ ਮਾਨ ਕਰ ਦਾਂਗੇ ਜੀ।
ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਸੀ ਚਾਰ ਸੱਤਰ ਜੀ।
ਠੀਕ ਹੈ ਜੀ।
ਤਿਹੱਤਰ ਤਿੰਨ ਅਠਵੰਜਾ ਜੀ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਸੀ ਚਾਰ ਸੱਤਰ ਜੀ।
ਠੀਕ ਹੈ ਜੀ।
ਤਿਹੱਤਰ ਤਿੰਨ ਅਠਵੰਜਾ ਜੀ।
ਠੀਕ ਹੈ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਕਿਹੜਾ ਪਿੰਡ ਹੈ ਜੀ?
ਆਪਣਾ ਢਿੱਲੋਂ ਪਿੰਡ ਹੈ ਜੀ।
ਕਿੱਥੇ ਗਿਆ ਜੀ ਇਹ?
ਸਮਰਾਲੇ ਦੇ ਲਵੇ ਪੈ ਜਾਂਦਾ ਜੀ, ਜ਼ਿਲ੍ਹਾ ਲੁਧਿਆਣਾ ਜੀ।
ਠੀਕ ਹੈ ਬਾਈ, ਇਹ ਬੈੜੀ ਬਾਰੇ ਦੱਸੋ, ਕਿਵੇਂ ਸੂਈ ਹੈ ਜੀ ਇਹ?
ਸੂਏ ਦੂਜੇ ਹੈ ਜੀ।
ਅਹ ਕਿੰਨੇ ਕੁ ਦਿਨ ਦੀ ਸੂਈ ਹੈ?
ਉਹ ਹੋ ਗਿਆ ਜੀ ਅੱਠ ਨੌ ਦਿਨ ਦੀ ਸੂਈ।
ਦੁੱਧ ਕਿੰਨਾ ਤਿਆਰ ਹੈ ਜੀ?
ਅਠਾਰਾਂ ਉੱਨੀ ਲੀਟਰ ਤਿਆਰ ਹੈ ਜੀ।
ਬੱਚਾ ਕੀ ਹੈ ਜੀ ਇਹ ਹਲੇ?
ਬੱਚੀ ਹੈ ਜੀ।
ਫੀਮੇਲ ਕਾਫ ਹੈ ਜੀ, ਆ ਦੇਖ ਸਕਦੇ ਹੋ। ਬਾਈ, ਇਹਨੂੰ ਚਲਾ ਕੇ ਦਿਖਾਓ ਜੀ। ਕ੍ਰਾਸ ਬਰੀਡ ਦੇ ਵਿੱਚ ਹੈ ਜੀ, ਤੁਸੀਂ ਦੇਖ ਸਕਦੇ ਹੋ। ਦਰਮਿਆਨਾ ਜਿਹਾ ਕੱਦ ਆ, ਕੋਈ ਜ਼ਿਆਦਾ ਬਾਹਲਾ ਵੱਡਾ ਕੱਦ ਨਹੀਂ ਹੈਗਾ, ਤੁਸੀਂ ਦੇਖ ਸਕਦੇ ਹੋ। ਪਿੱਠ ਪੁੜੇ ਦੀ ਸਾਫ਼ ਹੈ। ਮੋੜ ਲਿਓ ਜੀ, ਮੋੜ ਲਿਓ। ਆ ਦੇਖੋ ਜੀ, ਕੱਲਾ ਕੱਲਾ ਥਣ ਆ, ਚੱਡੇ ਬੱਲੇ ਦੀ ਸਾਫ਼ ਹੈ, ਤੁਸੀਂ ਦੇਖ ਸਕਦੇ ਹੋ। ਕੰਨੀਆਂ ਦੇ ਥਣ ਨੇ ਜੀ। ਆਹ ਦੇਖੋ ਜੀ, ਆਹ ਦੇਖੋ ਜੀ, ਥਣ ਕੱਲਾ ਕੱਲਾ ਥਣ ਲੱਗਿਆ ਜੀ, ਚਾਰੇ ਥਣ ਨਿਖੜਵੇਂ ਨੇ ਜੀ।
ਬਾਈ ਜੀ, ਕੀ ਰੇਟ ਮੰਗਦੇ ਹੋ?
ਹੁਣ ਤਾਂ ਜੀ ਆਪਾਂ ਪੈਂਹਠ ਹਜ਼ਾਰ ਕਰਦੇ ਹਾਂ।
ਦੇਣੀ ਕਿੱਥੇ ਤੱਕ ਹੈ ਜੀ?
ਲਾਸਟ ਪੰਜਾਹ ਦੀ ਦੇ ਦਾਂਗੇ ਜੀ।
ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਪਚਾਨਵੇਂ ਨੌ ਬਾਈ ਜੀ।
ਠੀਕ ਹੈ ਜੀ।
ਤਿਰਾਨਵੇਂ ਅੱਠ ਚਾਲੀ ਜੀ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਪਚਾਨਵੇਂ ਨੌ ਬਾਈ ਜੀ, ਤਿਰਾਨਵੇਂ ਅੱਠ ਚਾਲੀ ਜੀ।
ਠੀਕ ਹੈ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਹੜਾ ਪਿੰਡ ਹੈ ਜੀ?
ਰਾਏਪੁਰ ਹੀ ਆਈ ਆ।
ਕਿੱਥੇ ਹੈਗਾ ਜੀ ਇਹ?
ਇਹ ਖਮਾਣੋ।
ਜ਼ਿਲ੍ਹਾ ਕਿਹੜਾ ਪੈਂਦਾ ਜੀ?
ਫਤਿਹਗੜ੍ਹ ਸਾਹਿਬ ਜੀ।
ਠੀਕ ਹੈ ਬਾਈ ਜੀ। ਬੈੜੀ ਬਾਰੇ ਦੱਸੋ, ਕਿਵੇਂ ਸੂਈ ਜੀ ਇਹ?
ਇਹ ਪਹਿਲੀ ਹੈ ਜੀ, ਪਹਿਲੇ ਸੂਏ ਜੀ।
ਅੱਛਾ, ਕਿੰਨੇ ਕੁ ਦਿਨ ਦੀ ਸੂਈ ਹੈ ਜੀ?
ਇਹ ਅੱਜ ਚੌਥਾ ਦਿਨ ਹੈ ਜੀ।
ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਹੀ ਬੌਲਾ ਹੀ ਆ ਜੀ ਤਾਂ ਜੀ।
ਠੀਕ ਹੈ ਜੀ। ਤੇ ਬੱਚਾ ਕੀ ਹੈ ਜੀ?
ਬ- ਬੱਚਾ ਜੀ, ਬੱਚਾ।
ਠੀਕ ਹੈ, ਮੇਲ ਕਾਫ ਹੈ ਜੀ। ਚਲਾ ਕੇ ਦਿਖਾਓ ਬਾਈ ਜੀ। ਆ ਵੈੜੀ ਹੈ ਜੀ, ਛੋਟੀ ਜਿਹੀ ਹੈ, ਨਾਰਮਲ ਜਿਹਾ ਕੱਦ ਕੱਦ ਹੈ ਜੀ, ਤੁਸੀਂ ਦੇਖ ਸਕਦੇ ਹੋ। ਮੇਲ ਕਾਫ ਆ, ਆਹ ਦੇਖ ਸਕਦੇ ਹੋ ਜੀ। ਛੋਟੀ ਜਿਹੀ ਦਰਮਿਆਨੇ ਜਿਹੇ ਕੱਦ ਦੀ ਹੈ, ਚੱਡੇ ਬੱਲੇ ਦੀ ਸਾਫ ਹੈ, ਕੱਲਾ ਕੱਲਾ ਥਣ ਲੱਗਿਆ ਜੀ, ਕੰਨੀਆਂ ਦੇ ਥਣ ਹੈ। ਹਾਂਜੀ, ਮੋੜ ਲਿਓ ਜੀ। ਫੇਸ ਕੁਆਲਿਟੀ ਦੇਖੋ ਜੀ, ਕ੍ਰਾਸ ਬਰੀਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਆ ਦੇਖੋ ਜੀ, ਚੱਡੇ ਬੱਲੇ ਦੀ ਸਾਫ ਹੈ ਜੀ। ਆ ਦੇਖੋ ਜੀ ਥਣ, ਕੱਲਾ ਕੱਲਾ ਥਣ ਲੱਗਿਆ ਜੀ। ਹਾਂਜੀ, ਕੀ ਮੁੱਲ ਕਰ ਰਹੇ ਹੋ ਬਾਈ ਜੀ?
ਬਿਆਲੀ ਹਜ਼ਾਰ
ਦੇਣੀ ਕਿੱਥੇ ਤੱਕ ਹੈ ਜੀ?
ਦੇ ਦਾਂਗੇ, ਛੱਡ ਦਾਂਗੇ ਜੀ ਚਾਲੀ ਕੁ ਦੇ।
ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਮੋਬਾਈਲ ਨੰਬਰ ਜੀ ਨੜਿਨਵੇਂ ਇੱਕ ਸੌ ਚਾਲੀ ਜੀ ਸਤਾਸੀ ਇੱਕ ਬਿਆਸੀ।
ਠੀਕ ਹੈ ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
ਨੜਿਨਵੇਂ ਇੱਕ ਸੌ ਚਾਲੀ ਸਤਾਸੀ ਇੱਕ ਬਿਆਸੀ।
ਆਪਣਾ ਵਪਾਰ ਦਾ ਕੰਮ ਹੈ ਜੀ?
ਨਾ ਜੀ, ਆਪਾਂ ਉਹੀ ਘਰੇਲੂ ਹੀ ਰੱਖੀ ਹੋਈ ਹੈ।
ਠੀਕ ਹੈ ਜੀ। ਗੱਲ ਜੀ, ਕਿਹੜਾ ਪਿੰਡ ਹੈ ਜੀ?
ਸਤਿ ਸ਼੍ਰੀ ਅਕਾਲ। ਪਿੰਡ ਕੜਿਆਲਾ ਜੀ, ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਤੇ ਬੈੜੀ ਬਾਰੇ ਦੱਸੋ, ਕਿਵੇਂ ਸੂਈ ਜੀ?
ਇਹ ਦੂਜੇ ਸੂਏ ਹੈ ਜੀ।
ਕਿੰਨੇ ਕੁ ਦਿਨ ਦੀ ਸੂਈ ਹੈ ਜੀ?
ਇਹਨੂੰ ਪੰਜ ਦਿਨ ਹੋ ਗਏ ਜੀ, ਵੱਛੀ ਆ ਮਗਰ।
ਠੀਕ ਹੈ ਜੀ, ਫੀਮੇਲ ਕਾਫ ਹੈ ਜੀ, ਇਹ ਦੇਖ ਸਕਦੇ ਹੋ ਜੀ। ਦੁੱਧ ਕਿੰਨਾ ਤਿਆਰ ਹੈ ਜੀ?
ਪੱਚੀ ਲੀਟਰ ਹੈ ਜੀ।
ਤੇ ਕਿੰਨਾ ਕਰ ਜੂਗੀ ਹੋਰ ਜੀ?
ਹੋਰ ਦੋ ਤਿੰਨ ਲੀਟਰ ਵੱਧ ਜੂਗੀ, ਅਜੇ ਤਾਂ ਪੰਜ ਦਿਨ ਹੋਏ ਸੂਈ ਨੂੰ।
ਠੀਕ ਹੈ, ਖੋਲ ਕੇ ਚਲਾ ਲਓ ਜੀ।
ਹਾਂਜੀ।
ਕ੍ਰਾਸ ਬਰੀਡ ਦੇ ਵਿੱਚ ਹੈ ਜੀ, ਆਹ ਦੇਖ ਸਕਦੇ ਹੋ ਜੀ। ਹਾਈਟ ਲੈਂਥ ਚੰਗੀ ਹੈ ਜੀ, ਪਿੱਠ ਪੂਰੇ ਦੀ ਸਾਫ ਆ। ਚੱਡਾ ਵੇਖੋ, ਤੁਰਿਆ ਨਹੀਂ ਜਾ ਰਿਹਾ ਜੀ, ਚੱਡਾ ਤਾਂ ਲੱਤਾਂ ਦੇ ਵਿੱਚ ਫਸ ਰਿਹਾ ਜੀ। ਮੋੜ ਦਿਓ ਜੀ। ਫੇਸ ਕੁਆਲਿਟੀ ਦੇਖੋ ਜੀ, ਪਿੱਠ ਪੂੜੇ ਦੀ ਸਾਫ ਆ, ਕਰਮ ਵਾਲੀ ਹਾਈਟ ਲੈਂਥ ਚੰਗੀ ਹੈ ਜੀ। ਕੱਲਾ ਕੱਲਾ ਥਣ ਲੱਗਾ ਜੀ, ਚਾਰੇ ਥਣ ਨਿਖੜਵੇਂ ਨੇ, ਕੰਨੀਆਂ ਦੇ ਥਣ ਨੇ, ਚੱਡੇ ਬੱਲੇ ਦੀ ਸਾਫ ਆ, ਦੇਖ ਸਕਦੇ ਹੋ ਚੱਡਾ ਜੀ, ਤੁਰਿਆ ਨਹੀਂ ਜਾਂਦਾ ਜੀ।
ਆਮ ਸੀਲ ਆ ਜੀ, ਠੰਡੀ ਸੀਲ ਬਹੁਤ, ਠੰਡੀ ਸੀਲ ਆ ਜੀ ਬਹੁਤ।
ਠੰਡੀ ਸੀਲ ਆ ਬਾਈ ਕਹਿੰਦੇ। ਠੀਕ ਹੈ ਜੀ। ਤੇ ਮੁੱਲ ਕੀ ਕਰਦੇ ਹੋ ਤੁਸੀਂ ਇਹਦਾ ਜੀ?
ਮੁੱਲ ਪਝੱਤਰ ਹਜ਼ਾਰ ਹੈ।
ਦੇਣੀ ਕਿੱਥੇ ਤੱਕ ਹੈ ਜੀ?
ਬਸ ਦੋ ਹਜ਼ਾਰ ਘੱਟ ਦੇ ਦਾਂਗੇ।
ਮੋਬਾਈਲ ਨੰਬਰ ਬੋਲੋ ਜੀ ਫਿਰ।
ਆ ਚੁਰਾਨਵੇਂ ਛੇ ਪੰਤਾਲੀ ਸਤਾਹਠ ਸੱਤ ਸੌ ਤਿੰਨ।
ਹਾਂਜੀ, ਇੱਕ ਵਾਰੀ ਹੋਰ ਬੋਲੋ ਜੀ।
ਚੁਰਾਨਵੇਂ ਛੇ ਸੌ ਪੰਤਾਲੀ ਸਤਾਹਠ ਸੱਤ ਸੌ ਤਿੰਨ।
ਠੀਕ ਹੈ ਜੀ। ਚੱਲ ਬਾਈ ਜੀ, ਕਿਹੜਾ ਪਿੰਡ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਚਮਕੌਰ ਸਾਹਿਬ ਜੀ, ਜ਼ਿਲ੍ਹਾ ਰੋਪੜ।
ਜ਼ਿਲ੍ਹਾ ਜੀ? ਠੀਕ ਹੈ ਬਾਈ ਜੀ। ਬੈੜੀ ਬਾਰੇ ਦੱਸੋ, ਕਿਵੇਂ ਸੂਏ ਜੀ ਇਹ?
ਦੂਏ ਸੂਏ ਹੈ ਜੀ।
ਸੂਣੇ ਵਾਲੀ ਹੈ ਜੀ?
ਸੋਨੇ ਵਾਲੀ ਹੈ।
ਕਿੰਨਾ ਕੁ ਟਾਈਮ ਲੱਗੂਗਾ ਜੀ?
ਬਸ ਸਾਂਝ ਸਵੇਰੇ ਵਾਲੀ ਹੈ ਜੀ।
ਠੀਕ ਹੈ, ਤਿਆਰੀ 'ਚ ਹੈ ਜੀ। ਤੇ ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਹੈ?
ਪਿਛਲੇ ਸੂਏ ਦਿੱਤਾ ਪੱਚੀ ਛੱਬੀ ਕਿਲੋ ਦੁੱਧ ਜੀ ਨੇ, ਦੇ ਜੂਗੀ ਤੀਹ ਕਿਲੋ ਜੀ।
ਐਤਕੀ ਕਿੰਨਾ ਦੇ ਦੂਗੀ ਜੀ? ਠੀਕ ਹੈ ਜੀ।
ਆ ਖੋਲ ਕੇ ਚਲਾਓ ਜੀ। ਆ ਦੇਖੋ ਜੀ, ਕ੍ਰਾਸ ਬਰੀਡ ਦੇ ਵਿੱਚ ਹੈ। ਹਾਈਟ ਲੈਂਥ ਦੇਖੋ ਜੀ, ਹਾਥੀ ਵਰਗੀ ਵੈੜੀ ਹੈ ਜੀ, ਤਿਆਰੀ ਦੇ ਵਿੱਚ ਹੈ ਜੀ। ਤੁਸੀਂ ਦੇਖ ਸਕਦੇ ਹੋ, ਚੱਡੇ ਪੱਲੇ ਦੀ ਸਾਫ ਹੈ, ਪਿੱਠ ਪੂੜੇ ਦੀ ਸਾਫ ਹੈ। ਚੱਡਾ ਦੇਖੋ ਜੀ, ਥਣ ਦੇਖੋ। ਮੋੜ ਦਿਓ ਜੀ, ਆ ਜਾਓ ਜੀ, ਆ ਜਾਓ। ਵੈੜੀ ਤੋਂ ਤੁਰਿਆ ਨਹੀਂ ਜਾਂਦਾ ਜੀ, ਸੂਣ ਦੀ ਤਿਆਰੀ ਦੇ ਵਿੱਚ ਹੀ ਹੈ ਬਸ। ਥਣ ਦੇਖੋ ਜੀ, ਕੱਲਾ ਕੱਲਾ ਥਣ ਹੈ ਜੀ, ਕੰਨੀਆਂ ਦੇ ਥਣ ਆ ਜੀ। ਆ ਦੇਖੋ ਜੀ। ਕੀ ਰੇਟ ਕਰਦੇ ਹੋ ਜੀ?
ਨੱਬੇ ਹਜ਼ਾਰ ਰੁਪਏ ਮੰਗਦੇ।
ਦੇਣੀ ਕਿੱਥੇ ਤੱਕ ਹੈ ਜੀ?
ਦਵਾਂਗੇ ਅੱਸੀ ਹਜ਼ਾਰ ਦੀ।
ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਅਠਾਨਵੇਂ ਇੱਕ ਸੌ ਅੜਤਾਲੀ ਪਚਾਨਵੇਂ ਅੱਠ ਸੌ ਸੰਤਾਲੀ।
ਠੀਕ ਹੈ ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਨਵੇਂ ਇੱਕ ਸੌ ਅੜਤਾਲੀ ਪਚਾਨਵੇਂ ਅੱਠ ਸੌ ਸੰਤਾਲੀ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ?
ਸੇੜੀ ਜੀ।
ਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ?
ਰੋਪੜ ਜੀ।
ਤੇ ਵੈੜੀ ਬਾਰੇ ਦੱਸੋ, ਕਿਵੇਂ ਸੂਏ ਜੀ?
ਦੂਜੇ ਸੂਏ ਨੂੰ ਜੀ।
ਤੇ ਕਿੰਨੇ ਕੁ ਦਿਨ ਦੀ ਸੂਈ ਪਈ ਜੀ?
ਇਹ ਕੱਲ ਦੀ ਸੂਈ ਵੀ ਹੈ ਜੀ।
ਤੇ ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਹੈ ਬੌਲੀ ਹੋ ਗਈ ਜੀ ਪੰਦਰਾਂ ਕਿਲੋ।
ਕਿੰਨਾ ਕੁ ਦੁੱਧ ਕਰ ਜੂਗੀ ਜੀ?
ਬਸ ਸੋਲਾਂ ਸਤਾਰਾਂ ਕਿਲੋ ਦੁੱਧ ਕਰੂਗੀ ਜੀ, ਹੌਲੀ ਹੈ।
ਬੱਚਾ ਕੀ ਹੈ? ਬੱਚਾ ਕੀ ਹੈ ਜੀ?
ਵੱਛੀ ਹੈ ਜੀ।
ਫੀਮੇਲ ਕਾਫ ਹੈ ਜੀ, ਦੇਖ ਸਕਦੇ ਹੋ, ਰਾਤ ਹੀ ਸੂਈ ਹੈ ਜੀ, ਹਾਲੇ ਤਾਂ ਬੌਲਾ ਹੈ। ਖੋਲ ਕੇ ਚਲਾ ਦਿਓ ਜੀ।
ਖੋਲ ਕੇ ਚਲਾਈ ਜੀ ਤੋਂ।
ਨਾਰਮਲ ਜਿਹਾ ਫੇਸ ਕੁਆਲਿਟੀ ਦੇਖੋ ਜੀ, ਨਾਰਮਲ ਜਿਹਾ ਕੱਦ ਆ, ਕੋਈ ਬਾਹਲਾ ਵੱਡਾ ਕੱਦ ਨਹੀਂ ਹੈਗਾ। ਆਹ ਦੇਖੋ ਜੀ, ਪਿੱਠ ਪੂੜੇ ਦੀ ਸਾਫ ਆ, ਕਰਮ ਵਾਲੀ ਚੱਡੇ ਪੱਲੇ ਦੀ ਸਾਫ ਆ, ਚੱਡੇ ਤੇ ਤੁਰਿਆ ਨਹੀਂ ਜਾਂਦਾ ਜੀ, ਹਲੇ ਰਾਤ ਹੀ ਸੂਈ ਹੈ। ਮੋੜ ਲਿਓ ਜੀ। ਕ੍ਰਾਸ ਬਰੀਡ ਦੇ ਵਿੱਚ। ਬੰਦ ਜੀ, ਬੰਦ। ਤੁਰਿਆ ਨਹੀਂ ਜਾਂਦਾ ਜੀ, ਹਾਲੇ ਤਾਂ ਬੌਲੇ ਦੇ ਵਿੱਚ ਹੀ ਹੈ ਜੀ। ਕੀ ਮੁੱਲ ਕਰਦੇ ਹੋ ਤੁਸੀਂ ਇਹਦਾ ਜੀ?
ਮੁੱਲ ਦਾ ਪੰਜਾਹ ਹਜ਼ਾਰ ਕਰਦੇ ਆ ਜੀ।
ਦੇਣੀ ਕਿੱਥੇ ਤੱਕ ਹੈ ਜੀ?
ਦੇ ਦੇਣੇ ਚਾਲੀ ਹਜ਼ਾਰ ਦੀ।
ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਸੱਤ ਉਨਾਨਵੇਂ ਛਿਆਹਠ ਸੱਤ ਸੌ ਸਤਾਰਾਂ।
ਹਾਂਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
ਚੁਰਾਨਵੇਂ ਸੱਤ ਉਨਾਨਵੇਂ ਛਿਆਹਠ ਸੱਤ ਸੌ ਸਤਾਰਾਂ ਜੀ।
ਹਾਂਜੀ। ਠੀਕ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ?
ਮੋਰਿੰਡਾ ਜੀ।
ਜ਼ਿਲ੍ਹਾ ਕਿਹੜਾ ਪੈਂਦਾ ਜੀ?
ਰੋਪੜ ਜੀ।
ਰੋਪੜ ਜੀ। ਵੈੜੀ ਬਾਰੇ ਦੱਸੋ ਜੀ, ਕਿਵੇਂ ਸੂਏ ਜੀ?
ਦੂਏ ਸੂਏ ਜੀ।
ਦੂਏ ਸੂਏ। ਤੇ ਗੱਭਣ ਹੈ ਜੀ?
ਗੱਭਣ ਹੈ ਜੀ।
ਤੇ ਪਿਛਲੇ ਸੂਏ ਕਿੰਨਾ ਕੁ ਦੁੱਧ ਦਿੱਤਾ?
ਵੀਹ ਕਿਲੋ ਜੀ।
ਐਤਕੀ ਕਿੰਨਾ ਦੇ ਦੂਗੀ?
ਪੱਚੀ ਦੇ ਜੀ।
ਪੱਚੀ ਦੇ ਦੂਗੀ। ਜਰਸੀ ਹੈ ਜੀ, ਤੁਹਾਨੂੰ ਇੱਕ ਜਰਸੀ ਦਿਖਾਉਂਦੇ ਆ ਜੀ। ਖੋਲ ਕੇ ਚਲਾਓ ਜੀ। ਆ ਫੇਸ ਕੁਆਲਿਟੀ ਦੇਖੋ ਜੀ, ਪਿਓਰ ਜਰਸੀ ਹੈ ਜੀ, ਤੁਸੀਂ ਦੇਖ ਸਕਦੇ ਹੋ ਜੀ।
ਪੰਜਾਬ ਵਾਲੀ ਹੈ ਜੀ।
ਪੰਜਾਬ ਵਾਲੀ ਜਰਸੀ ਹੈ ਜੀ। ਹਾਲੇ ਟਾਈਮ ਕੱਢਦੀ ਹੈ ਜੀ, ਦਸ ਬਾਰਾਂ ਦਿਨ ਚੱਡਾ ਖੋਲੂਗੀ। ਚੱਡੇ ਪੱਲੇ ਦੀ ਸਾਫ ਹੈ। ਮੋੜ ਲਿਓ ਜੀ। ਆ ਫੇਸ ਕੁਆਲਿਟੀ ਦੇਖੋ ਜੀ, ਨਾਰਮਲ ਜਿਹਾ ਕੱਦ ਹੈ, ਕੋਈ ਬਾਹਲਾ ਵੱਡਾ ਕੱਦ ਨਹੀਂ ਹੈਗਾ। ਚੱਡੇ ਪੱਲੇ ਦੀ ਸਾਫ ਹੈ, ਪਿੱਠ ਪੂੜੇ ਦੀ ਸਾਫ ਹੈ। ਚੱਡਾ ਇੱਕ ਵਾਰੀ ਹੋਰ ਦੇਖੋ ਜੀ, ਰੋਕ ਲਓ ਜੀ। ਚੱਡਾ ਦੇਖੋ ਜੀ, ਚਾਰੇ ਥਣ ਕੰਨੀਆਂ ਦੇ ਨੇ। ਹਾਲੇ ਤਾਂ ਚੱਡਾ ਖੋਲਣਾ ਜੀ, ਦਸ ਬਾਰਾਂ ਦਿਨ ਰਹਿੰਦੇ ਨੇ।
ਹਾਂਜੀ, ਕੀ ਮੁੱਲ ਕਰਦੇ ਤੁਸੀਂ ਇਹਦਾ?
ਪਹਿਲਾਂ ਪਚਾਨਵੇਂ ਆ ਜੀ।
ਦੇਣੀ ਕਿੱਥੇ ਤੱਕ ਹੈ?
ਪਚਾਸੀ ਤੱਕ ਜੀ।
ਤੇ ਮੋਬਾਈਲ ਨੰਬਰ ਬੋਲੋ ਜੀ।
ਬਿਆਸੀ ਛੇ ਇਕਤਾਲੀ ਸਤਾਰਾਂ ਤਿੰਨ ਨੜਿਨਵੇਂ।
ਹਾਂਜੀ, ਇੱਕ ਵਾਰੀ ਹੋਰ ਬੋਲੋ ਜੀ।
ਬਿਆਸੀ ਛੇ ਇਕਤਾਲੀ ਸਤਾਰਾਂ ਤਿੰਨ ਨੜਿਨਵੇਂ।
ਵਪਾਰ ਦਾ ਕੰਮ ਹੈ ਜੀ?
ਹਾਂ ਜੀ, ਹਾਂ ਜੀ।
ਬਾਈ ਦਾ ਵਪਾਰ ਦਾ ਕੰਮ ਹੈ। ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਨੇ ਨੰਬਰ ਬੋਲਤਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ?
ਚਮਕੌਰ ਸਾਹਿਬ ਜੀ।
ਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ?
ਰੋਪੜ ਜੀ।
ਰੋਪੜ ਜੀ। ਬੈੜੀ ਬਾਰੇ ਦੱਸੋ, ਕਿਵੇਂ ਸੂਏ ਜੀ?
ਇਹ ਦੂਏ ਸੂਏ ਬੱਚੇ।
ਕਿੰਨੇ ਕੁ ਦਿਨ ਦੀ ਸੂਈ ਵੀ ਹੈ?
ਇਹ ਸੂਈ ਵੀ ਹੈਗੀ ਪੰਜ ਦਿਨ ਦੀ।
ਬੱਚਾ ਕੀ ਹੈ ਜੀ?
ਬੱਚਾ ਹੀ ਗਿਆ।
ਮੇਲ ਕਾਫ ਹੈ ਜੀ, ਦੇਖ ਸਕਦੇ ਹੋ। ਖੋਲ ਕੇ ਚਲਾਓ ਜੀ ਫਿਰ ਇਹਨੂੰ। ਆਹ ਦੇਖੋ, ਕ੍ਰਾਸ ਬਰੀਡ ਦੇ ਵਿੱਚ ਹੈ ਜੀ। ਫੇਸ ਕੁਆਲਿਟੀ ਦੇਖੋ ਜੀ। ਲੰਬੀ ਚਲਾਓ ਜੀ। ਪਿੱਠ ਪੂੜੀ ਦੀ ਸਾਫ ਆ, ਕਰਮ ਵਾਲੀ ਚੱਡੇ ਫੁੱਲੇ ਦੀ ਸਾਫ ਹੈ। ਮੋੜ ਲਿਓ ਜੀ। ਚੱਡਾ ਘੱਟ ਦਿਖਾਉਂਦੀ ਹੈ ਜੀ, ਉੱਚੇ ਚੱਡੇ ਦੀ ਹੈ ਜੀ। ਕੱਲਾ ਕੱਲਾ ਥਣ ਲੱਗੇ, ਚਾਰੇ ਥਣ ਨਿਖੜਵੇਂ ਨੇ ਜੀ। ਆਹ ਦੇਖੋ ਜੀ, ਥਣਾਂ ਦੀ ਕੁਆਲਿਟੀ ਦੇਖੋ ਜੀ। ਕੱਲਾ ਕੱਲਾ ਥਣ, ਚਾਰੇ ਥਣ ਕੰਨੀਆਂ ਦੇ ਨਹੀਂ। ਕੀ ਮੁੱਲ ਕਰਦੇ ਹੋ ਤੁਸੀਂ ਇਹਦਾ ਜੀ?
ਮੁੱਲ ਇਹਦਾ ਪੈਂਹਠ ਹਜ਼ਾਰ ਹੈ।
ਦੇਣੀ ਕਿੱਥੇ ਤੱਕ ਹੈ ਜੀ?
ਪਚਵੰਜਾ ਹਜ਼ਾਰ ਦੀ ਦੇ ਦੇ।
ਮੋਬਾਈਲ ਨੰਬਰ ਬੋਲੋ ਜੀ।
ਅਠਾਨਵੇਂ ਪੰਜ ਸੌ ਅਠਵੰਜਾ ਚੌਵੀ ਪੰਜ ਸੌ ਛੱਤੀ।
ਹਾਂਜੀ, ਇੱਕ ਵਾਰੀ ਹੋਰ ਬੋਲੋ ਜੀ।
ਅਠਾਨਵੇਂ ਪੰਜ ਸੌ ਅਠਵੰਜਾ ਚੌਵੀ ਪੰਜ ਸੌ ਛੱਤੀ।
ਠੀਕ।